ਅਸਲਾਮ ਵਾਲੇਕੁਮ
ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਕਰੀਆ, ਆਪਾਂ ਇਸ ਚੈਨਲ ਤੇ ਬਹੁਤ ਸਾਰੇ ਪ੍ਰਚਾਰਕਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਦੋਸਤ ਵੀ ਉਹ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਇਲਮ, ਨੌਲੇਜ ਦੋਸਤਾਂ ਨਾਲ ਸ਼ੇਅਰ ਕਰੀਏ ਤੇ ਇਹ ਸਾਡੀ ਕੋਸ਼ਿਸ਼ ਲੋਕਾਂ ਨੂੰ ਪਸੰਦ ਵੀ ਆ ਰਹੀ ਹੈ। ਤੇ ਅੱਜ ਉਹ ਆਪਾਂ ਉਸੇ ਸਿਲਸਿਲੇ 'ਚ ਇੱਕ ਹੋਰ ਨਵੇਂ ਪ੍ਰਚਾਰਕ ਨੇ, ਯੰਗ ਪ੍ਰਚਾਰਕ ਵੀ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ, ਉਹ ਕਿਉਂਕਿ ਯੰਗ ਤੋਂ ਵੀ ਉਮਰ ਕਮ ਨੇ।
ਅੱਛਾ, ਹਾਂਜੀ, ਬੱਚੇ ਨੇ।
ਬੱਚੇ ਨੇ, 12 ਸਾਲ ਦੀ ਉਮਰ ਹੈ ਤੇ ਉਹਨਾਂ ਦੀ ਇੱਕ ਖਾਸ ਸੋਚ ਹੈ, ਉਹਨਾਂ ਦੇ ਇੱਕ ਖਾਸ ਵਿਚਾਰ ਨੇ ਜਿਹੜੇ ਆਪਾਂ ਅੱਜ ਦੋਸਤਾਂ ਨਾਲ ਸ਼ੇਅਰ ਕਰਨ ਲੱਗੇ ਆਂ। ਅਗਰ ਇਹ ਦੋਸਤਾਂ ਨੂੰ ਪਸੰਦ ਆਉਂਦੇ ਨੇ, ਅਗਰ ਤੁਹਾਨੂੰ ਸਾਡੀ ਇਹ ਕਾਵਿਸ਼ ਪਸੰਦ ਆ ਰਹੀ ਹੈ ਤੇ ਸਾਡੇ ਚੈਨਲ ਨੂੰ ਜ਼ਰੂਰ Subscribe ਕਰਿਆ ਜੇ। ਇਹਦੇ ਨਾਲ ਸਾਨੂੰ ਵੀ ਸਪੋਰਟ ਮਿਲਦੀ ਹੈ ਤੇ ਇਸ ਕਾਜ਼ ਨੂੰ ਵੀ ਸਪੋਰਟ ਮਿਲਦੀ ਹੈ ਕਿ ਇੱਕ ਅੱਛਾਈ ਫੈਲਾਈ ਜਾਵੇ
ਤੇ ਲੋਕਾਂ ਤੱਕ ਅੱਛੀ ਗੱਲ ਪਹੁੰਚੇ।
ਲੋਕਾਂ ਤੱਕ ਅੱਛੀ ਗੱਲ ਪਹੁੰਚੇ।
ਇਹ ਕਿਉਂਕਿ ਲੋਕ ਕਹਿੰਦੇ ਨੇ ਕਿ ਇਹ ਵੀਡੀਓ ਬਣਾਉਣ ਲੱਗਿਆਂ ਵੀ ਸਾਡੀ ਕਾਫੀ ਜ਼ਿਆਦਾ ਕੋਸ਼ਿਸ਼, ਮਿਹਨਤ ਲੱਗਦੀ ਹੈ, ਕਿਉਂਕਿ ਇੱਕ ਸਾਡਾ ਸੈਟਅਪ ਹੈ ਤੇ ਸਾਰਾ ਕੁਛ ਹੈ, ਉਹਨੂੰ ਸੈਟਿੰਗ ਕਰਨੀ ਪੈਂਦੀ, ਬਹੁਤ ਮਿਹਨਤ ਲੱਗਦੀ ਹੈ ਦੋਸਤੋ। ਤੇ ਜ਼ਰੂਰ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੋਜ਼ਿਟਿਵਿਟੀ ਲੋਕਾਂ ਤੱਕ ਜਾਵੇ, ਉਹ ਧਰਮ ਦੇ ਨਾਲ ਹੋਵੇ ਜਾਂ ਮਾਸ਼ਰੇ 'ਚ ਹੋਵੇ। ਤੇ ਅਗਰ ਇਹ ਸਾਡੀ ਕੋਸ਼ਿਸ਼ ਤੁਹਾਨੂੰ ਪਸੰਦ ਆ ਰਹੀ, ਚੈਨਲ ਨੂੰ ਜ਼ਰੂਰ Subscribe ਕਰਿਆ ਜੇ। ਇਹਦੇ ਨਾਲ ਸਾਨੂੰ ਵੀ ਸਪੋਰਟ ਮਿਲੇਗੀ ਤੇ ਇਸ ਕੋਸ਼ਿਸ਼ ਨੂੰ ਵੀ ਸਪੋਰਟ ਮਿਲੇਗੀ। ਤੇ ਆਪਾਂ ਹੁਣ ਉਹਨਾਂ ਦੀ ਵੀਡੀਓ ਦੇਖਦੇ ਹਾਂ ਤੇ ਉਸ ਤੋਂ ਬਾਅਦ ਇਹਦੇ ਤੇ ਵਿਚਾਰ ਵੀ ਕਰਾਂਗੇ।
ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਮਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜ੍ਹਕਾਂ, ਖਾੜਕੂ ਲੜਦੇ। ਉਹਨੂੰ ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓ ਕਿ ਭਾਈ ਤਾਰੂ ਸਿੰਘ ਜੀ ਕੌਣ ਸੀ, ਭਾਈ ਮਣੀ ਸਿੰਘ ਜੀ ਕੌਣ ਸੀ, ਸੰਤ ਜਰਨੈਲ ਸਿੰਘ Khalsa ਭਿੰਡਰਾਂਵਾਲੇ ਕੌਣ ਸੀ, ਭਾਈ ਅਮਰੀਕ ਸਿੰਘ ਜੀ ਕੌਣ ਸੀ, ਕੌਣ ਸੀ ਭਾਈ ਹਠੂ ਸਿੰਘ ਜੀ ਤੇ ਕੌਣ ਸੀ ਭਾਈ ਹਰੀ ਸਿੰਘ ਨਲਵਾ ਜੀ, ਮਹਾਰਾਜਾ ਰਣਜੀਤ ਸਿੰਘ ਕੌਣ ਸੀ।
12 ਸਾਲ ਦੀ ਏਜ ਦੇ ਵਿੱਚ ਇੱਕ ਨਾਰਮਲ ਦੁਨਿਆਵੀ ਤੌਰ ਤੇ ਅਗਰ ਆਪਾਂ ਦੇਖੀਏ ਤੇ ਬੱਚਿਆਂ ਨੂੰ ਖਿਡੌਣਿਆਂ ਤੋਂ ਜਾਂ ਫੋਨਾਂ ਤੋਂ ਵਿਹਲ ਨਹੀਂ ਮਿਲਦੀ, ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਵੀ ਕਰ ਲਈ ਹੈ। ਇਹ ਮਿਹਰ ਕਿੱਦਾਂ ਹੋਈ?
ਹੁਣ ਜੇ ਮਾਂ ਆਪ ਰੀਲਾਂ ਬਣਾਉਂਦੀ ਹੋਵੇਗੀ ਤੇ ਬੱਚਿਆਂ ਨੇ ਵੀ ਰੀਲਾਂ ਹੀ ਬਣਾਉਣੀਆਂ ਨੇ। ਮਾਂ ਆਪ ਡਾਂਸਰ ਹੋਏਗੀ ਤੇ ਬੱਚਾ ਵੀ ਵੱਡਾ ਹੋ ਕੇ ਡਾਂਸਰ ਹੀ ਬਣੇਗਾ। ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ, ਡਾਕੂ, ਲੁਟੇਰਾ, ਠੱਗ ਬਣਾ ਸਕਦੀ ਹੈ। ਮਾਂ ਚਾਹਵੇ ਆਪਣੇ ਬੱਚੇ ਨੂੰ ਅਣਖੀ ਸੂਰਮਾ, ਸ਼ੇਰ ਬਹਾਦਰ ਬਣਾ ਸਕਦੀ ਹੈ ਤੇ ਮਾਂ ਚਾਹਵੇ ਤੇ ਆਪਣੇ ਬੱਚੇ ਨੂੰ ਇੰਜੀਨੀਅਰ, ਪਾਇਲਟ, ਡਾਕਟਰ, ਜੱਜ ਬਣਾ ਸਕਦੀ ਹੈ। ਜਿਉਣਾ ਯੋਧਿਆਂ ਦਾ, ਮਰਨਾ ਵਾਂਗ ਮਰਦਾਂ, ਮੁੱਢੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਭਲੇ ਵਾਲਾ, ਭਲੇ ਵਾਲਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਉੱਚਾ ਸੁੱਚਾ ਤਰਾਨਾ ਏ ਖਾਲਸੇ ਦਾ।
ਵੀ ਕੇਸ ਰੱਖਣੇ ਜਾਂ ਰਹਿਤ ਰੱਖਣੀ, ਇਹ ਇੰਨੀ ਔਖੀ ਕਿਉਂ ਲੱਗਦੀ ਹੈ?
پہلاں بندے نے بھاویں اپنی داڑھا رکھیا ہووے، امرت وی چھکیا ہووے، پر جے بندہ نائی دی دکان وچ جے کتے اوداں ای وڑ گیا نا، تے مہاراج کہندے نیں اوہدا جنا وی اوہنے جپ تپ کیتا نا، کسے کم دا اوہدا جپ تپ نہیں رہیا۔ اوہ بندہ جیہڑا اے پاپ دا بھاگی بن گیا اے، اوہ تاں وی نرکاں چ جائے گا جے اوہنے نائی دی دکان وچ وی پیر رکھ دتا اے۔
جدوں تسیں خالصے دی گل کردے ہو بابا جی، خالصے توں تہاڈا معنی کی ہے؟ تسیں کی سمجھدے ہو خالصے نوں؟
کلغی دھر باجاں والے، تختاں والے، اوہ تاجاں والے، گرجویاں آوازاں والے، امرت کے داتے سربنس دانی، بادشاہاں ਦੇ ਬਾਦਸ਼ਾਹ، ਪਾਤਸ਼ਾਹਾਂ ਦੇ ਪਾਤਸ਼ਾਹ۔ Khalsa ਸੋਏ ਜੋ ਚੜ੍ਹੈ ਤਰੰਗ, Khalsa ਸੋਏ ਕਰੈ ਨਿਤ ਜੰਗ, Khalsa ਸੋਏ ਸ਼ਸਤਰ ਕੋ ਧਾਰੈ, Khalsa ਸੋਏ ਦੁਸ਼ਟ ਕੋ ਮਾਰੈ।
تسیں شستراں دی گل کیتی ہے بابا جی، شستر رکھنے وی کنے کو ضروری ہے؟
ਬਿਨਾ ਸ਼ਸਤਰ ਕੇਸੰ ਨਰੰ ਭੇੜ ਜਾਨੋ, ਗਹੇ ਕਾਣ ਤਾ ਕੋ ਕਿਤੇ ਲੈ ਸਿਧਾਨੋ। ਇਹੋ ਮੋਰ ਆਗਿਆ ਸੁਣੋ ਰੇ ਪਿਆਰੇ, ਬਿਨਾ ਸ਼ਸਤਰ ਕੇਸੰ ਦੇਹੋ ਨਾ ਦੁਧਾਰੇ। ਜੇ ਪਾਣੀ ਲੈਣ ਲਈ ਵੀ ਤੁਹਾਨੂੰ ਖੂਨ ਦਾ ਮੁੱਲ ਤਾਰਨਾ ਪਵੇ, ਖੂਨ ਦੇਣਾ ਪਵੇ ਪਾਣੀ ਪੀਣ ਲਈ, ਇੱਕ ਘੁੱਟ, ਇੱਕ ਘੁੱਟ ਪਾਣੀ ਪੀਣਾ ਹੋਵੇ, ਤੇ ਕਿੰਨੀ ਔਖੀ ਗੱਲ ਏ ਕਿ ਮੁੱਲ ਤਾਰ ਕੇ ਖੂਨ ਦਾ ਤੇ ਫੇਰ ਇੱਕ ਘੁੱਟ ਪਾਣੀ ਪੀਣਾ ਏ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਇਸ ਪਰਿਵਾਰ ਅੰਦਰ, ਕਿਵੇਂ ਜੂਝੇ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ ਤੇ ਦੋ ਦੀਵਾਰ ਅੰਦਰ।
ست شری اکال جی، میں منجیت سنگھ اروڑا، تسیں دیکھ رہے ہو دا لائف لینز۔ اج شہیدی دیہاڑیاں تے دوسرا پوڈکاسٹ، اور اج دا پوڈکاسٹ یا اج دی گل بات سن کے تہاڈے لوں کنڈے کھڑے ہو جان گے، کیونکہ اج اسیں تہانوں ملاواں گے 12 ਸਾਲ ਦੇ بھجنگی سنگھ دے نال، اور ایہناں نوں مل کے اور ایہناں نوں دیکھ کے تہانوں لگے گا کہ Khalsa عمراں دا محتاج نہیں ہوندا۔ اور زیادہ سماں نہ لیندے ہوئے آپاں گل بات شروع کردے ہاں۔ بابا جی، واہگرو جی کا Khalsa, واہگرو جی کی فتح۔
سب توں پہلاں میں آپ سربت سادھ سنگت نوں فتح دی مہتتا دسنی چاہواں گا۔ جس طرح جیہڑے ہندو بھائی چارے دے لوک ہوندے نیں، جدوں ہندو ویر ہندو نوں ملدا اے تے اوہ آپس وچ جے شری رام کہندے نیں یا رام رام کہندے نیں۔ ایسے طرح ای جیہڑے ہن مسلمان ویر نیں، جدوں اوہ آپس چ ملدے نیں تے اوہ اپنے اللہ نوں یاد کردے نیں، اوہ سلام کردے نیں آپس چ جھک کے، سلام علیکم، وعلیکم سلام کہندے نیں۔ تے ہن ایسے طرح ای جدوں سکھ نوں سکھ ملدا اے تے اودوں اسیں کہندے آں، واہگرو جی کا Khalsa, واہگرو جی کی فتح۔ ایہہ جیہڑے ساڈے سیانے ہوندے سی، اوہناں نے ایہہ چیزاں بنائیاں سی کہ جدوں وی کوئی ہندو ویر ہندو نوں ملے تے اوہنوں اوہدا پرماتما یاد آوے، اوہنوں اوہدی ماتا یا اوہدا رام جیہڑا اے اوہ اوہنوں چیتے آوے۔
ਹੁਣ ਇਸੇ ਤਰ੍ਹਾਂ ਹੀ ਜਿਹੜੇ ਮੁਸਲਮਾਨ ਵੀਰ ਨੇ, ਉਹਨਾਂ ਨੂੰ ਉਹਨਾਂ ਦਾ ਅੱਲਾ ਚੇਤੇ ਆਵੇ, ਉਹਨਾਂ ਦਾ ਭਗਵਾਨ ਚੇਤਾ ਆਵੇ, ਉਹਨਾਂ ਦਾ ਇਸ਼ਟ ਚੇਤਾ ਆਵੇ। ਹੁਣ ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਸਾਨੂੰ ਫਤਿਹ ਬਖਸ਼ੀ ਏ ਕਿ ਜਦੋਂ ਵੀ ਅਸੀਂ ਆਪਸ 'ਚ ਮਿਲੀਏ ਤੇ ਅਸੀਂ ਵਾਹਿਗੁਰੂ ਆਖੀਏ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਮਿਲਦੇ ਹਾਂ ਇੱਕ ਦੂਜੇ ਨੂੰ ਤੇ ਸਾਡੇ ਮੂੰਹ ਦੇ ਵਿੱਚੋਂ ਦੋ ਵਾਰ ਵਾਹਿਗੁਰੂ ਨਿਕਲਦਾ ਏ, ਤੇ ਕਹਿੰਦੇ ਨੇ ਇੱਕ ਵਾਰ ਵਾਹਿਗੁਰੂ ਆਖਣ ਦੇ ਨਾਲ ਸਾਡੇ ਲੱਖਾਂ ਦੁੱਖ ਦਰਦ ਕਲੇਸ਼ ਜਿਹੜੇ ਨੇ ਕੱਟੇ ਜਾਂਦੇ ਨੇ। ਤੇ ਇਸ ਤਰ੍ਹਾਂ ਜੇ ਅਸੀਂ ਦਿਹਾੜੀ ਦੇ ਵਿੱਚ 10 ਜਾਣਿਆਂ ਨੂੰ ਵੀ ਫਤਿਹ ਬੁਲਾਈਏ ਤੇ ਸਾਡੇ ਮੂੰਹ ਚੋਂ 20 ਵਾਰ ਵਾਹਿਗੁਰੂ ਨਿਕਲਦਾ ਏ, ਸਾਡਾ ਦਿਨ ਵੀ ਸਫਲਾ ਹੋ ਜਾਂਦਾ ਏ। ਤੇ ਜਦੋਂ ਅਸੀਂ ਕਿਸੇ ਨੂੰ ਮਿਲਦੇ ਹਾਂ ਤੇ ਉਦੋਂ ਸਾਨੂੰ ਰੱਬ ਵੀ ਯਾਦ ਆ ਜਾਂਦਾ ਏ। ਸੋ ਇੱਕ ਵਾਰੀ ਸਾਰੇ ਰਲ ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਠੀਕ ਹੋ?
ਚੜ੍ਹਦੀ ਕਲਾ ਬਾਬਾ ਜੀ।
ਤੁਹਾਨੂੰ ਦੇਖ ਕੇ ਨਾ ਬੜਾ ਵਧੀਆ ਲੱਗਦਾ ਕਿ ਇੱਕ ਛੋਟੀ ਜਿਹੀ ਏਜ ਦੇ ਵਿੱਚ ਪਰਮਾਤਮਾ ਨੇ ਕਿੰਨਾ ਬਖਸ਼ਿਆ ਤੁਹਾਨੂੰ, ਹੈ ਨਾ? ਤੇ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਕਦੋਂ ਤੁਹਾਨੂੰ ਲਾਗ ਲੱਗੀ, ਵੀ ਕਦੋਂ ਤੁਸੀਂ ਆਪਣੇ ਗੁਰਸਿੱਖੀ ਦੇ ਰਾਹ ਵੱਲ ਨੂੰ ਆਏ?
ਅੱਜ ਤੋਂ ਬਾਬਾ ਜੀ ਤਕਰੀਬਨ 5 ਸਾਲ ਪਹਿਲਾਂ ਮੈਂ ਗੁਰਦੁਆਰਾ ਸ਼੍ਰੀ ਅਚਲ ਸਾਹਿਬ ਜੀ ਵਿਖੇ, ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਮਹਾਰਾਜ ਨੇ ਸਿੱਧਾਂ ਨਾਲ ਗੋਸ਼ਟ ਕੀਤੀ ਸੀ ਤੇ ਉੱਥੇ ਮੈਂ 5 ਸਾਲ ਪਹਿਲਾਂ ਤਕਰੀਬਨ ਜਾਣਾ ਸ਼ੁਰੂ ਕੀਤਾ ਸੀ। ਤੇ ਹੁਣ ਕੁਝ ਸਾਲ 1.5 ਸਾਲ ਹੋ ਗਿਆ ਉੱਥੇ ਮੈਂ ਕਥਾ ਕਰਵਾਉਣਾ। ਤੇ ਕੁਝ 4 ਸਾਲ ਤੋਂ ਮੈਂ ਉੱਥੇ ਆਪਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਸ਼ੁਰੂ ਕੀਤੀ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਸੰਪੂਰਨ ਹੋਇਆਂ ਮੇਰਾ 3 ਕੁ ਮਹੀਨੇ ਹੋ ਗਏ ਨੇ। ਵਾਹ। ਤੇ ਹੁਣ ਮੇਰੀ ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਅੱਗੇ ਸੰਥਿਆ ਚੱਲ ਰਹੀ ਏ ਤੇ ਹੁਣ ਮੇਰਾ ਕੋਈ 250-300 ਅੰਗ ਤੇ ਮੇਰੀ ਸੰਥਿਆ ਪਹੁੰਚ ਗਈ ਏ। ਵਾਹ। ਤੇ ਸੂਰਜ ਪ੍ਰਕਾਸ਼ ਗ੍ਰੰਥ ਦੀ ਰੋਜ਼ ਅਚਲ ਸਾਹਿਬ ਜੀ ਵਿਖੇ ਕਥਾ ਕਰਵਾਉਣਾ ਮੈਂ।
ਬਾਬਾ ਜੀ, ਮੈਂ ਇਹੀ ਪੁੱਛਣਾ ਚਾਹੁੰਦਾ ਵੀ ਜਿੱਦਾਂ ਤੁਹਾਡੀ ਏਜ 12 ਸਾਲ ਹੈ?
ਹਾਂਜੀ।
12 ਸਾਲ ਦੀ ਏਜ ਦੇ ਵਿੱਚ ਇੱਕ ਨਾਰਮਲ ਦੁਨਿਆਵੀ ਤੌਰ ਤੇ ਅਗਰ ਆਪਾਂ ਦੇਖੀਏ ਤੇ ਬੱਚਿਆਂ ਨੂੰ ਖਿਡੌਣਿਆਂ ਤੋਂ ਜਾਂ ਫੋਨਾਂ ਤੋਂ ਵਿਹਲ ਨਹੀਂ ਮਿਲਦੀ, ਹੈ ਨਾ? ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਵੀ ਕਰ ਲਈ ਹੈ।
ਹਾਂਜੀ।
ਇਹ ਮਿਹਰ ਕਿੱਦਾਂ ਹੋਈ?
ਇਹ ਬਾਬਾ ਜੀ ਮਾਂ ਤੇ ਨਿਰਭਰ ਹੁੰਦਾ ਹੈ ਸਭ ਕੁਛ। ਹੁਣ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਹੈ ਨਾ, ਪਰਮਾਤਮਾ ਤੋਂ ਬਾਅਦ ਜਿਹੜਾ ਪਹਿਲਾ ਗੁਰੂ ਹੈ ਉਹ ਸਾਡਾ, ਉਹ ਪਹਿਲਾ ਗੁਰੂ, ਪਹਿਲਾ ਉਸਤਾਦ ਉਹ ਹੁੰਦੀ ਹੈ ਬੱਚੇ ਦੀ ਮਾਂ। ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ, ਡਾਕੂ, ਲੁਟੇਰਾ, ਠੱਗ ਬਣਾ ਸਕਦੀ ਹੈ। ਮਾਂ ਚਾਹਵੇ ਆਪਣੇ ਬੱਚੇ ਨੂੰ ਅਣਖੀ ਸੂਰਮਾ, ਸ਼ੇਰ ਬਹਾਦਰ ਬਣਾ ਸਕਦੀ ਏ ਤੇ ਮਾਂ ਚਾਹਵੇ ਤੇ ਆਪਣੇ ਬੱਚੇ ਨੂੰ ਇੰਜੀਨੀਅਰ, ਪਾਇਲਟ, ਡਾਕਟਰ, ਜੱਜ ਬਣਾ ਸਕਦੀ ਏ। ਤੇ ਹੁਣ ਅੱਜ ਕੱਲ੍ਹ ਬਹੁਤੀਆਂ ਮਾਵਾਂ ਵੇਖ ਲਓ, ਫੋਨ ਨਹੀਂ ਬੱਚਿਆਂ ਨੂੰ ਛੱਡਣ ਦਿੰਦੀਆਂ। ਤੇ ਜੇ ਆਖੀਏ ਨਾ ਕਿ ਇਹਨੂੰ ਗੁਰੂ ਵਾਲੇ ਪਾਸੇ ਜੋੜ ਦੇ, ਤੇ ਮਾਵਾਂ ਅੱਗਿਓਂ ਭਲਾ ਕੀ ਕਹਿੰਦੀਆਂ ਨੇ, "ਉਹ ਛੱਡ ਪਰਾਂ, ਅਸੀਂ ਕਾਹਤੋਂ ਜੋੜੀਏ ਇਹਨਾਂ ਨੂੰ ਗੁਰੂ ਵਾਲੇ ਪਾਸੇ, ਆਪੇ ਫੋਨ ਵੇਖ ਕੇ ਬਣ ਜਾਣਗੇ, ਬਾਬੇ ਬਣ ਕੇ ਇਹਨਾਂ ਨੇ ਕੀ ਕਰਨਾ।" ਜੇ ਕਹੀਏ ਕਿ ਬੱਚੇ ਨੂੰ ਤੂੰ ਆਪਣੀ ਮਾਤਾ ਨੂੰ ਜਾ ਕੇ ਕਹੀਏ ਕਿ ਬੱਚੇ ਨੂੰ ਤੂੰ ਆਪਣੀ ਨੂੰ ਇਹ ਜਿਹੜੀ ਗੰਦੀ ਆਦਤ ਇਹਦੀ ਇਹ ਸੁਧਾਰ, ਇਹਨੇ ਗੰਦੀ ਆਦਤ ਪਈ ਏ ਇਹਨੂੰ ਇਹ ਜਿਹੜੀ, ਤੇ ਮਾਂ ਤਾਂ ਵੀ ਨਹੀਂ ਮੰਨਦੀ। ਮਾਂ ਕਹਿੰਦੀ ਏ, ਆਪੇ ਫੋਨ ਵੇਖ ਕੇ ਬਣ ਜੂਗਾ ਜੋ ਬਣਨਾ ਹੋਏਗਾ, ਮੈਂ ਕਿਉਂ ਉਹਦੀ ਟੈਨਸ਼ਨ ਲਵਾਂ, ਆਪੇ ਸਿੱਖ ਜਾਏਗਾ ਜੋ ਸਿੱਖਣਾ ਹੋਏਗਾ ਇਹਨੇ। ਅੱਜ ਕੱਲ੍ਹ ਜਿਹੜੀਆਂ ਮਾਵਾਂ ਹੁੰਦੀਆਂ ਨੇ, 5-5, 6-6 ਹਜ਼ਾਰ ਦਾ ਸੂਟ ਸਵਾ ਲੈਣਗੀਆਂ, 1.5-1.5, 2-2 ਲੱਖ ਰੁਪਏ ਦਾ ਫੋਨ ਲੈ ਲੈਣਗੀਆਂ, ਪਰ ਜੇ ਕਿਤੇ ਬੱਚਾ ਮੰਗ ਲਏ ਨਾ ਕਿ ਦਸਤਾਰ ਚਾਹੀਦੀ ਏ ਤੇ ਜਾਂ ਫਿਰ ਮੈਨੂੰ ਵਧੀਆ ਕਿਰਪਾਨ ਚਾਹੀਦੀ 1000 ਰੁਪਈਏ ਦੀ, ਤੇ ਇੱਕ ਮਾਰ ਕੇ ਚਪੇੜ ਤੇ ਉੱਥੇ ਨੁੱਕਰੇ ਬਿਠਾ ਦੇਣਗੀਆਂ, ਦਵਾਵਾਂ ਤੈਨੂੰ ਕਿਰਪਾਨ, ਬਣਾਵਾਂ ਤੈਨੂੰ ਮੈਂ ਬਾਬਾ। ਤੇ ਜੇ ਹੁਣ ਜਿਹੜੀ ਸਿੱਖਿਆ ਮਾਂ ਦੇਵੇਗੀ, ਹੁਣ ਬੱਚਾ ਉਹੀ ਅੱਗੇ ਜਾ ਕੇ ਬਣੇਗਾ। ਜੋ ਮਾਂ ਉਹਨੂੰ ਸਿੱਖਿਆ ਦੇਵੇਗੀ, ਬੱਚਾ ਉਹੀ ਬਣੇਗਾ। ਜੇ ਮਾਂ ਉਹਨੂੰ ਕਹੇਗੀ ਕਿ ਤੂੰ ਇੰਜੀਨੀਅਰ, ਪਾਇਲਟ ਬਣ ਮਾਂ, ਤੇ ਬੱਚਾ ਉਹੀ ਬਣੇਗਾ, ਕਿਉਂਕਿ ਸਿੱਖਿਆ ਉਹਨੂੰ ਘਰੋਂ ਮਿਲੀ ਏ। ਹੁਣ ਜੇ ਮਾਂ ਉਹਨੂੰ ਛੋਟੇ ਹੁੰਦਿਆਂ ਹੀ ਗੁਰੂ ਵਾਲੇ ਪਾਸੇ ਉਹਦੀ ਲਗਨ ਲਾ ਦੇਗੀ, ਕਿ ਗੁਰੂ ਵਾਲੇ ਪਾਸੇ ਉਹਨੂੰ ਜੋੜ ਦੇਗੀ, ਤੇ ਬੱਚਾ ਵੱਡਾ ਹੋ ਕੇ ਕਦੇ ਵੀ ਕੁਰਾਹੇ ਨਹੀਂ ਪਏਗਾ। ਕਿਉਂਕਿ ਗੁਰੂ ਆਪ ਉਹ ਬੱਚੇ ਦਾ ਰਾਖਾ ਹੋ ਜਾਂਦਾ ਏ, ਗੁਰੂ ਨੂੰ ਆਪ ਉਹਦੀ ਫਿਕਰ ਹੁੰਦੀ ਏ। ਅਸੀਂ ਕਹਿ ਤੇ ਦਿੰਦੇ ਆਂ ਕਿ ਅਸੀਂ ਮਹਾਰਾਜ ਤੁਹਾਡੇ ਬੱਚੇ ਆਂ, ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਕਿ ਅਸੀਂ ਤੁਹਾਡੇ ਬੱਚੇ ਆਂ, ਪਰ ਅਸੀਂ ਅਮਲ ਤੇ ਕਰਨਾ ਹੀ ਨਹੀਂ, ਕਿਉਂਕਿ ਬੱਚਾ ਤੇ ਮਹਾਰਾਜ ਦਾ ਉਹ ਹੁੰਦਾ ਏ ਜਿਹੜਾ ਮਹਾਰਾਜ ਦੀ ਕਹੀ ਗੱਲ ਮੰਨੇ। ਜੇ ਅਸੀਂ ਕਹੀ ਗੱਲ ਹੀ ਨਹੀਂ ਮੰਨਣੀ ਤੇ ਫਿਰ ਅਸੀਂ ਕਾਹਤੋਂ ਕਹਿੰਦੇ ਆਂ ਤੁਮ ਮਾਤ ਪਿਤਾ ਹਮ ਬਾਰਕ ਤੇਰੇ? ਬੱਚੇ ਅਸੀਂ ਬਣੇ ਹੀ ਨਹੀਂ ਉਹਦੇ, ਕਿਉਂਕਿ ਗੱਲ ਤੇ ਅਸੀਂ ਉਹਦੀ ਮੰਨੀ ਨਹੀਂ ਕੋਈ। ਸੋ ਮਾਤਾਵਾਂ ਭੈਣਾਂ ਦੇ ਅੱਗੇ ਮੇਰੀ ਬੇਨਤੀ ਏ ਕਿ ਜੇ ਚਾਹੁੰਦੇ ਹੋ ਕਿ ਗੁਰੂ ਵਾਲੇ ਪਾਸੇ ਬੱਚਾ ਜੁੜੇ, ਫਿਰ ਛੋਟੇ ਹੁੰਦਿਆਂ ਤੋਂ ਹੀ ਬੱਚਾ ਜੋ ਵੀ ਗੁਰੂ ਨਾਲ ਧਾਰਮਿਕ ਚੀਜ਼ ਜਿਹੜੀ ਜੁੜੀ ਹੁੰਦੀ ਏ ਮੰਗਦਾ ਏ, ਉਹਨੂੰ ਉਸੇ ਵੇਲੇ ਹੀ ਬਿਨਾਂ ਕਿਸੇ ਦੇਰੀ ਤੋਂ ਲਿਆ ਕੇ ਦਿੱਤੀ ਜਾਵੇ। ਜੇ ਬੱਚਾ, ਮੈਨੂੰ ਪਤਾ ਏ ਕਿ ਜੇ ਅੱਜ ਕੋਈ ਬੱਚਾ ਮੰਗ ਲਏ ਨਾ ਮਾਂ ਕੋਲ ਫੋਨ ਕਿ 20,000 ਰੁਪਏ ਦਾ ਸਾਨੂੰ ਫੋਨ ਚਾਹੀਦਾ ਏ, ਮਾਂ 1 ਮਿੰਟ ਨਹੀਂ ਲਾਏਗੀ, 20,000 ਰੁਪਏ ਦਾ ਫੋਨ ਲਿਆ ਕੇ ਦੇ ਦੇਗੀ। ਪਰ ਜੇ ਕਿਤੇ 1000 ਰੁਪਈਏ ਦਾ ਬਾਣਾ ਸਵਾਉਣ ਨੂੰ ਕਹਿ ਦਿੱਤਾ ਤੇ ਉਹ ਤੋਂ ਚਪੇੜਾਂ ਵੱਜਣਗੀਆਂ। ਸਿੱਖਿਆ ਤੇ ਮਾਂ ਨੇ ਦੇਣੀ ਏ। ਜੇ ਉਹੀ ਮਾਂ ਨੇ ਇਹੋ ਜਿਹੀ ਸਿੱਖਿਆ ਦੇ ਦਿੱਤੀ, ਫਿਰ ਬੱਚੇ ਨੇ ਕਿੱਧਰੋਂ ਜੁੜਨਾ ਏ ਗੁਰੂ ਨਾਲ? ਹੁਣ ਮੇਰੇ ਮਾਤਾ ਜੀ ਨੇ, ਉਹਨਾਂ ਨੂੰ ਸਪਾਈਨ ਦਾ ਉਹਨਾਂ ਦਾ ਆਪਰੇਸ਼ਨ ਹੋਇਆ ਏ, ਰੀੜ੍ਹ ਦੀ ਹੱਡੀ ਵਿੱਚ ਉਹਨਾਂ ਦੇ ਟਿਊਮਰ ਏ। ਤੇ ਨਾ ਉਹ ਚੰਗੀ ਤਰ੍ਹਾਂ ਚੱਲ ਫਿਰ ਸਕਦੇ ਨੇ। ਤੇ ਮੈਂ ਆਪਣੇ ਮਾਤਾ ਜੀ ਦੇ ਨਾਲ 200-200 ਕਿਲੋਮੀਟਰ ਸਕੂਟਰੀ ਦੇ ਉੱਤੇ ਪੈਂਡਾ ਕੱਢਦਾ ਗਰਮੀਆਂ ਸਿਆਲ ਦੇ ਵਿੱਚ।
ਵਾਹਿਗੁਰੂ।
ਸਿਆਲ ਦੇ ਵਿੱਚ ਜਿਹੜਾ ਧੁੰਦ ਹੁੰਦੀ ਏ, ਧੁੰਦ ਸਾਰੀ ਆ ਕੇ ਭਰਵੱਟਿਆਂ ਤੇ ਜੰਮੀ ਹੁੰਦੀ ਏ, ਤੇ ਗਰਮੀਆਂ ਦੇ ਵਿੱਚ ਤੇ ਮੈਂ ਇੱਕ ਵਾਰ ਆਪਣੀ ਕਲਾਸ ਲਾਉਣ ਜਾ ਰਿਹਾ ਸੀ, ਉੱਧਰ ਆਪਣੀ ਉੱਧਰ ਹੁੰਦੀ ਸੀ ਅੰਮ੍ਰਿਤਸਰ ਵਾਲੇ ਪਾਸੇ, ਕਵਿਤਾ ਦੀ ਮੈਂ ਕਲਾਸ ਲਾਉਂਦਾ ਸੀ।
ਅੱਛਾ ਜੀ।
ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਪਰ ਮੇਰੇ ਮਾਤਾ ਜੀ ਨੇ ਮੈਨੂੰ ਅੰਦਰੋਂ ਇੰਨਾ ਮਜ਼ਬੂਤ ਕਰਕੇ ਰੱਖਿਆ ਏ। ਉਦੋਂ ਬੇਹੋਸ਼ੀ ਦੀ ਹਾਲਤ 'ਚ ਹੀ ਸੀ ਮੈਂ, ਪਰ ਮੈਂ ਡੋਲਿਆ ਨਹੀਂ ਉਸ ਵੇਲੇ। ਤੇ ਹੁਣ ਅੱਜ ਆਦਤ ਪੈ ਗਈ ਏ, ਹੁਣ ਪੱਕੀ। ਹੁਣ ਜਿੱਥੇ ਮਰਜ਼ੀ ਭਾਵੇਂ 200-200 ਕਿਲੋਮੀਟਰ ਚੱਲ ਕੇ ਭਾਵੇਂ ਜਾਇਆ ਕਰੀਏ, ਪਰ ਅੱਜ ਹੁਣ ਕੁਝ ਨਹੀਂ ਹੁੰਦਾ, ਕਿਉਂਕਿ ਗੁਰੂ ਨੇ ਆਪ ਹੱਥ ਦੇ ਕੇ ਰੱਖਿਆ ਏ, ਮਗਰ ਗੁਰੂ ਦਾ ਥਾਪੜਾ ਏ। ਸੋ ਮੇਰੇ ਮਾਤਾ ਜੀ ਇੰਨੀ ਮੇਰੇ ਪਿੱਛੇ ਮਿਹਨਤ ਕਰਦੇ ਨੇ ਕਿ ਮੈਂ 3 ਜਾਂ 4 ਸਾਲ ਦਾ ਸੀ, ਉਦੋਂ ਮੈਂ ਪਹਿਲੀ ਵਾਰ ਸਟੇਜ 'ਤੇ ਚੜ੍ਹ ਕੇ ਕਵਿਤਾ ਬੋਲੀ ਸੀ। ਜਦੋਂ ਮੇਰੀ ਜ਼ਬਾਨ 'ਚੋਂ ਮੈਂ ਪਹਿਲੀ ਵਾਰ ਜਦੋਂ ਕੁਝ ਬੋਲਣ ਲੱਗਿਆ ਸੀ ਤੇ ਮੇਰੇ ਮਾਤਾ ਜੀ ਨੇ ਮੈਨੂੰ ਵਾਹਿਗੁਰੂ ਬੋਲਣਾ ਸਿਖਾਇਆ ਸੀ। ਤੇ ਉਸ ਵੇਲੇ ਮੈਂ ਚੜ੍ਹ ਕੇ ਸਟੇਜ 'ਤੇ ਤੇ ਫਤਿਹ ਬੁਲਾ ਕੇ ਆ ਜਾਂਦਾ ਸੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਕੇ ਤੇ ਮੈਂ ਸਟੇਜ ਤੋਂ ਥੱਲੇ ਆ ਜਾਂਦਾ ਹੁੰਦਾ ਸੀ। ਵਾਹ। ਇੰਨੀ ਮੇਰੀ ਮਾਤਾ ਜੀ ਨੇ ਮੇਰੇ ਪਿੱਛੇ ਘੱਲਣਾ ਘੱਲ ਈ ਏ। اینا ਮੇਰੀ ਮਾਤਾ ਜੀ ਦਾ ਮੇਰਾ ਮਗਰੋਂ ਥਾਪੜਾ ਏ ਕਿ ਮੇਰੇ ਮਾਤਾ ਜੀ ਸਾਰੀ ਦਿਹਾੜੀ ਕੋਈ ਕੰਮ ਨਹੀਂ ਕਰਦੇ, ਸਿਰਫ ਉਹਨਾਂ ਨੇ ਕਿਤਾਬਾਂ ਪੜ੍ਹਨੀਆਂ ਨੇ, ਕਿਤਾਬਾਂ। ਤੇ ਜਦੋਂ ਰਾਤ ਨੂੰ ਮੈਂ ਸੁੱਤਾ ਹੁੰਨਾ ਨਾ, ਉਦੋ ਮਾਤਾ ਜੀ ਘਰ ਦਾ ਕੰਮ ਕਰ ਰਹੇ ਹੁੰਦੇ, ਉਦੋਂ ਝਾੜੂ ਪੋਚਾ ਲਾ ਰਹੇ ਹੁੰਦੇ ਨੇ।
ਮੈਨੂੰ ਲੱਗਦਾ ਕਿ ਤੁਹਾਨੂੰ ਦੇਖ ਕੇ ਪਤਾ ਲੱਗ ਰਿਹਾ ਹੈ ਕਿ ਮਾਤਾ ਦੇ, you know, ਐਦਾਂ ਹੁੰਦਾ ਕਿ ਪੈਰਾਂ ਦੇ ਵਿੱਚ ਅਸੀਂ ਸਿਰ ਰੱਖੀਏ, ਧੰਨ ਨੇ ਉਹ ਮਾਂ ਜਿਨ੍ਹਾਂ ਨੇ ਇਹੋ ਜਿਹਾ ਪੁੱਤਰ ਜੰਮਿਆ, ਹੈ ਨਾ? ਤੇ ਬਹੁਤ ਉਹਨਾਂ ਦੀ ਮਿਹਨਤ ਹੈ ਇਹਦੇ ਪਿੱਛੇ। ਮੇਰੀ ਤਿੰਨ ਚਾਰ ਵਾਰੀ ਗੱਲ ਹੋਈ ਹੈ ਉਹਨਾਂ ਨਾਲ ਫੋਨ ਤੇ, ਤੇ ਬਹੁਤ ਖੁਸ਼ੀ ਹੁੰਦੀ ਹੈ ਤੁਹਾਡੇ ਵੱਲ ਦੇਖ ਕੇ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਤੇ ਇੱਕ 12 ਸਾਲ ਦਾ ਬੱਚਾ, ਬੱਚਾ ਵੀ ਨਹੀਂ ਕਹਿ ਸਕਦੇ, ਹੈ ਨਾ, ਵੀ ਜੋ ਤੁਹਾਡੀ ਉਮਰ ਹੈ ਔਰ ਜੋ ਤੁਸੀਂ ਕਰ ਰਹੇ ਹੋ, ਉਹ ਬਿਲਕੁਲ ਹੀ ਮਤਲਬ ਕਿ ਇਹ ਪਰਮਾਤਮਾ ਦੀ ਕਿਰਪਾ ਹੀ ਹੈ। ਤੇ ਮੈਂ ਚਾਹੂੰਗਾ ਕੁਝ ਸੁਣਾਓ ਜੋ ਤੁਹਾਡਾ ਦਿਲ ਕਰੇ।
ਜਦ ਵੀ ਧਰਮਾਂ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ੀਂ ਉਡਾਰੀਆਂ ਖਾਲਸੇ ਨੇ। ਸਿਦਕ ਸਬਰ ਤੇ ਅਣਖ ਦੀ ਲੈ ਗੁੜ੍ਹਤੀ, ਦੇਹਾਂ ਫੇਰ ਹੀ ਧਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਏ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ। ਜਿਉਣਾ ਯੋਧਿਆਂ ਦਾ ਮਰਨਾਂ ਵਾਂਗ ਮਰਦਾਂ, ਮੁੱਢੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਭਲੇ ਵਾਲਾ, ਭਲੇ ਵਾਲਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਉੱਚਾ ਸੁੱਚਾ ਤਰਾਨਾ ਏ ਖਾਲਸੇ ਦਾ। ਸੀਸ ਤਲੀ ਧਰ ਯਾਰ ਦੀ ਗਲੀ ਜਾਣਾ, ਰੱਬੀ ਰੂਪ ਦੀਵਾਨਾ ਏ ਖਾਲਸੇ ਦਾ। ਜਿਹਦੀ ਛਿੱਟ ਪੀ ਕੇ ਚਿੜੀਆਂ ਬਾਜ ਮਾਰੇ, ਅੰਮ੍ਰਿਤਮਈ ਖਜ਼ਾਨਾ ਏ ਖਾਲਸੇ ਦਾ। ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ, ਲੜੇ Khalsa ਤੇਗ ਦੀ ਧਾਰ ਬਣ ਕੇ। ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ, ਸਾਜਿਆ ਏ ਸਿੰਘੋ ਸਾਜਿਆ ਏ। ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ, ਲੜੇ ਜੰਗ ਅਜੀਤ ਜੁਝਾਰ ਬਣ ਕੇ। ਸੁੱਚਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਵੱਜੇ ਵੈਰੀਆਂ ਨੂੰ ਤਿੱਖੀ ਢਾਲ ਬਣ ਕੇ। 1.25 ਲੱਖ ਨਾਲ Khalsa ਲੜੇ ਕੱਲਾ, ਗੱਜੇ ਜੰਗ ਵਿੱਚ ਸ਼ਾਹ ਅਸਵਾਰ ਬਣ ਕੇ। ਤੇਰੇ ਚਰਖੜੀ ਆਰਿਆਂ ਚੀਰ ਛੱਡੇ, ਬੰਦ ਬੰਦ ਕਟਵਾਏ ਤਾਂ ਖਾਲਸੇ ਨੇ। ਇੱਟਾਂ ਹੱਡੀਆਂ ਮਿੱਝ ਦਾ ਲਾ ਗਾਰਾ, ਲਾ ਗਾਰਾ ਹੋ ਲਾ ਗਾਰਾ। ਇੱਟਾਂ ਹੱਡੀਆਂ ਮਿੱਝ ਦਾ ਲਾ ਗਾਰਾ, ਕੌਮੀ ਮਹਿਲ ਬਣਾਏ ਤਾਂ ਖਾਲਸੇ ਨੇ। ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਸੀਸ ਤਲੀ ਟਿਕਾਏ ਤਾਂ ਖਾਲਸੇ ਨੇ, ਸੀਸ ਤਲੀ ਟਿਕਾਏ ਤਾਂ ਖਾਲਸੇ ਨੇ। ਧਰਤੀ ਕੰਬੀ ਅਸਮਾਨ ਵੀ ਡੋਲ ਗਿਆ, ਅਟਕ ਜਿਹੇ ਅਟਕਾਏ ਤਾਂ ਖਾਲਸੇ ਨੇ, ਅਟਕ ਜਿਹੇ ਅਟਕਾਏ ਤਾਂ ਖਾਲਸੇ ਨੇ, ਅਟਕ ਜਿਹੇ ਅਟਕਾਏ ਤਾਂ ਖਾਲਸੇ ਨੇ। ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਏ ਖਾਲਸੇ ਦਾ। ਧਰਤੀ ਪੂਜਦੀ, ਅਰਸ਼ ਵੀ ਕਰੇ ਸਿਜਦਾ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ।
ਵਾਹ ਬਾਬਾ ਜੀ ਵਾਹ, ਵਾਹ ਜੀ ਵਾਹ। ਮਤਲਬ ਲੂੰ ਕੰਡੇ ਖੜ੍ਹੇ ਕਰ ਦਿੰਦੇ ਓ ਤੁਸੀਂ। ਬਹੁਤ ਬਹੁਤ ਆਨੰਦ ਆਇਆ, ਬਹੁਤ ਆਨੰਦ ਆਇਆ। ਜਦੋਂ ਤੁਸੀਂ ਖਾਲਸੇ ਦੀ ਗੱਲ ਕਰਦੇ ਓ ਬਾਬਾ ਜੀ, ਖਾਲਸੇ ਤੋਂ ਤੁਹਾਡਾ ਮਾਇਨਾ ਕੀ ਹੈ? ਤੁਸੀਂ ਕੀ ਸਮਝਦੇ ਓ ਖਾਲਸੇ ਨੂੰ?
ਬਾਬਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੀ ਪਰਿਭਾਸ਼ਾ ਦੱਸਦਿਆਂ ਹੋਇਆਂ ਕਿਹਾ ਏ ਕਿ Khalsa ਹੈ ਕੀ ਏ। Khalsa ਸੋਏ ਨਾਮ ਜਪ ਕਰੈ, Khalsa ਸੋਏ ਮਲੇਛ ਪਰ ਚੜ੍ਹੈ, Khalsa ਸੋਏ ਨਾਮ ਸਿਉ ਜੋੜੇ, Khalsa ਸੋਏ ਬੰਧਨ ਕੋ ਤੋੜੇ। Khalsa ਸੋਏ ਜੋ ਚੜ੍ਹੈ ਤਰੰਗ, Khalsa ਸੋਏ ਕਰੈ ਨਿਤ ਜੰਗ, Khalsa ਸੋਏ ਸ਼ਸਤਰ ਕੋ ਧਾਰੈ, Khalsa ਸੋਏ ਦੁਸ਼ਟ ਕੋ ਮਾਰੈ। ਮਹਾਰਾਜ ਨੇ ਇਹ ਸਾਰੇ ਗੁਣ ਦੱਸੇ ਖਾਲਸੇ ਦੇ। Khalsa ਸੋਏ ਨਾਮ ਜਪ ਕਰੈ, Khalsa ਰੋਜ਼ ਨਾਮ ਜਪਦਾ ਏ। Khalsa ਸੋਏ ਮਲੇਛ ਪਰ ਚੜ੍ਹੈ, Khalsa ਮਲੇਛ ਦੇ ਉੱਤੇ ਭਾਵ ਕਿ ਜ਼ਾਲਮ ਦੇ ਉੱਤੇ ਚੜ੍ਹਦਾ ਏ। Khalsa ਸੋਏ ਨਾਮ ਸਿਉ ਜੋੜੇ, Khalsa ਨਾਮ ਨਾਲ ਜੋੜਦਾ ਏ ਹੋਰ ਕਿਸੇ ਬੰਦੇ ਨੂੰ ਲੈ ਕੇ। ਕੋਈ ਬੰਦਾ ਕੁਰਾਹੇ ਪਿਆ ਏ, ਉਹਨੂੰ Khalsa ਚੰਗੇ ਰਾਹ ਤੇ, ਸਿੱਧੇ ਰਾਹ ਤੇ ਪਾਉਂਦਾ ਏ। ਤੇ Khalsa ਸੋਏ ਨਾਮ ਜਪ ਕਰੈ, Khalsa ਸੋਏ ਮਲੇਛ ਪਰ ਚੜ੍ਹੈ, Khalsa ਸੋਏ ਨਾਮ ਸਿਉ ਜੋੜੇ, Khalsa ਸੋਏ ਬੰਧਨ ਕੋ ਤੋੜੇ। Khalsa ਉਹ ਏ ਜਿਹੜਾ ਬੰਧਨਾਂ ਨੂੰ ਤੋੜਦਾ ਏ। ਤੇ ਬੰਧਨ ਕਿਹੜੇ ਨੇ? ਜਿਹੜੀਆਂ ਅੱਜ ਅਸੀਂ ਰੱਖੜੀਆਂ ਬੰਨ੍ਹਵਾਉਂਦੇ ਆਂ। Khalsa ਸੋਏ ਬੰਧਨ ਕੋ ਤੋੜੇ, Khalsa ਸੋਏ ਜੋ ਚੜ੍ਹੈ ਤਰੰਗ, Khalsa ਸੋਏ ਕਰੈ ਨਿਤ ਜੰਗ। Khalsa ਉਹ ਜਿਹੜਾ ਰੋਜ਼ ਜੰਗ ਕਰਦਾ ਏ। Khalsa ਸੋਏ ਸ਼ਸਤਰ ਕੋ ਧਾਰੈ, Khalsa ਸੋਏ ਦੁਸ਼ਟ ਕੋ ਮਾਰੈ। Khalsa ਉਹ ਏ ਜਿਹੜਾ ਸ਼ਸਤਰ ਨੂੰ ਧਾਰਦਾ ਏ, Khalsa ਸੋਏ ਦੁਸ਼ਟ ਕੋ ਮਾਰੈ। Khalsa ਉਹ ਏ ਜਿਹੜਾ ਦੁਸ਼ਟ ਨੂੰ ਮਾਰਦਾ ਏ। ਇਹ ਹੈ Khalsa.
ਜਿਹੜਾ ਜ਼ੁਲਮ ਦੇ ਖਿਲਾਫ ਲੜਦਾ। ਤੁਸੀਂ ਸ਼ਸਤਰਾਂ ਦੀ ਗੱਲ ਕੀਤੀ ਹੈ ਬਾਬਾ ਜੀ, ਸ਼ਸਤਰ ਰੱਖਣੇ ਵੀ ਕਿੰਨੇ ਕੁ ਜ਼ਰੂਰੀ ਹੈ?
ਬਾਬਾ ਜੀ, ਮਹਾਰਾਜ ਨੇ ਕਿਹਾ ਏ, ਅਸ ਕਿਰਪਾਨ ਖੰਡੋ ਖੜਗ, ਤੁਪਕ ਤਵਰ ਅਰ ਤੀਰ, ਸੈਫ ਸਰੋਹੀ ਸਹਿਥੀ, ਯਹ ਹਮਾਰੇ ਪੀਰ। ਤੀਰ ਤੁਹੀ ਸਹਿਥੀ ਤੁਹੀ, ਤੁਹੀ ਤਬਰ ਤਲਵਾਰ, ਨਾਮ ਤਿਹਾਰੋ ਜੋ ਜਪੈ, ਭਏ ਸਿੰਧ ਭਵ ਪਾਰ। ਮਹਾਰਾਜ ਨੇ ਕਿਹਾ, ਅਸ ਕਿਰਪਾਨ ਖੰਡੋ ਖੜਗ, ਜਿਹੜੀ ਕਿਰਪਾਨ ਏ, ਜਿਹੜੀ ਢਾਲ ਏ, ਖੜਗ ਏ, ਤੇਗਾਂ ਏ, ਬਰਛੇ ਨੇ, ਨਾਗਣੀਆਂ ਢਾਲਾਂ ਨੇ, ਮਹਾਰਾਜ ਕਹਿੰਦੇ ਇਹ ਸਾਡੇ ਪੀਰ ਨੇ। ਤੇ ਪੀਰਾਂ ਨੂੰ ਕਦੀ ਆਪਣੇ ਤਨ ਦੇ ਨਾਲੋਂ ਵਿਸਾਰਨਾ ਨਹੀਂ ਚਾਹੀਦਾ। ਜਿੱਥੇ ਕੋਈ ਵੀ ਹੀਲਾ ਵਸੀਲਾ ਨਾ ਕੰਮ ਆਏ, ਉੱਥੇ ਖਾਲਸੇ ਦੇ ਸ਼ਸਤਰ ਕੰਮ ਆਉਂਦੇ ਨੇ, ਸ਼ਸਤਰ ਕੰਮ ਆਉਂਦੇ ਨੇ।
ਹੁਣ ਮਹਾਰਾਜ ਵੀ ਫਰਮਾਨ ਕਰਦੇ ਨੇ, ਚੂੰ ਕਾਰ ਅਜ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਮਹਾਰਾਜ ਕਹਿੰਦੇ, ਜਦੋਂ ਸਾਰੇ ਤੁਸੀਂ ਹੀਲੇ ਵਸੀਲੇ ਆਪਣੇ ਵਰਤ ਲਏ ਹੋਣ, ਕੋਈ ਹੀਲਾ ਵਸੀਲਾ ਕੰਮ ਨਾ ਕੀਤਾ ਹੋਵੇ, ਕੋਈ ਤੁਹਾਡੀ ਗੱਲ ਨਾ ਸੁਣਦਾ ਹੋਵੇ, ਕੋਈ ਤੁਹਾਡੇ ਉੱਤੇ ਕਹਿਰ ਕਮਾ ਰਿਹਾ ਹੋਵੇ, ਕੋਈ ਤੁਹਾਡੇ ਉੱਤੇ ਜ਼ੁਲਮ ਕਰ ਰਿਹਾ ਹੋਵੇ, ਫਿਰ ਖਾਲਸੇ ਨੂੰ ਸ਼ਾਸਤਰ ਚੁੱਕਣੇ ਲਾਜ਼ਮੀ ਨੇ, ਫਿਰ ਉਹਨੂੰ ਸ਼ਾਸਤਰ ਚੁੱਕ ਲੈਣੇ ਚਾਹੀਦੇ ਨੇ। ਬਿਨਾ ਸ਼ਸਤਰ ਕੇਸੰ ਨਰੰ ਭੇੜ ਜਾਨੋ, ਗਹੇ ਕਾਣ ਤਾ ਕੋ ਕਿਤੇ ਲੈ ਸਿਧਾਨੋ, ਇਹੋ ਮੋਰ ਆਗਿਆ ਸੁਣੋ ਰੇ ਪਿਆਰੇ, ਬਿਨਾ ਸ਼ਸਤਰ ਕੇਸੰ ਦੇਹੋ ਨਾ ਦੀਦਾਰੇ। ਮਹਾਰਾਜ ਕਹਿੰਦੇ, ਬਿਨਾ ਸ਼ਾਸਤਰਾਂ ਤੋਂ, ਬਿਨਾ ਕੇਸਾਂ ਨੂੰ ਮੈਂ ਸਿੱਖ ਨੂੰ ਆਪਣੇ ਦਰਸ਼ਨ ਨਹੀਂ ਦੇਵਾਂਗਾ। ਜਬ ਹਮਰੇ ਦਰਸ਼ਨ ਕੋ ਆਓ, ਬਣ ਸੁਚੇਤ ਤਨ ਸ਼ਸਤਰ ਸਜਾਓ। ਕਿ ਜਦੋਂ ਵੀ ਤੁਸੀਂ ਮੇਰੇ ਦਰਸ਼ਨਾਂ ਨੂੰ ਆਉਣਾ ਏ, ਸੁਚੇਤ ਬਣ ਕੇ ਆਓ ਤੇ ਤੁਹਾਡੇ ਤਨ ਦੇ ਨਾਲ ਸ਼ਾਸਤਰ ਹੋਣੇ ਚਾਹੀਦੇ ਨੇ। ਕਮਰ ਕਸਾ ਕਰ ਦੇਹੋ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਕਿ ਜਿਹੜਾ ਕਮਰ ਕਸਾ ਕਰਕੇ ਸਾਡੇ ਦਰਬਾਰ ਵਿੱਚ ਆਏਗਾ, ਉੱਤੇ ਅਸੀਂ ਹੋਰ ਖੁਸ਼ ਹੋਵਾਂਗੇ।
ਪਰ ਇਹ ਇੰਨਾ ਔਖਾ ਕਿਉਂ ਲੱਗਦਾ ਜੀ? ਹੁਣ ਜਿੱਦਾਂ ਚਲੋ ਮੈਂ ਆਪਣੀ ਗੱਲ ਹੀ ਕਰਦਾ, ਮੇਰੇ ਵੀ ਕੇਸ ਕਤਲ ਹੈ, ਹੈ ਨਾ, ਮੇਰੀ ਦਾੜ੍ਹੀ ਕੱਟੀ ਹੋਈ ਹੈ, ਇਹ ਬਹੁਤ ਸਾਰੇ ਲੋਕ ਸਾਨੂੰ ਦੇਖਦੇ ਹੋਣਗੇ, ਇਹ ਇੰਨਾ ਔਖਾ ਕਿਉਂ ਲੱਗਦਾ ਹੈ ਸਾਡੇ ਵਰਗੇ ਲੋਕਾਂ ਨੂੰ ਵੀ ਕੇਸ ਰੱਖਣੇ ਜਾਂ ਰਹਿਤ ਰੱਖਣੀ, ਇਹ ਇੰਨੀ ਔਖੀ ਕਿਉਂ ਲੱਗਦੀ ਹੈ?
ਬਾਬਾ ਜੀ, ਰਹਿਤ ਰੱਖਣੀ ਬਿਲਕੁਲ ਔਖੀ ਨਹੀਂ ਹੈਗੀ। ਅਸੀਂ ਰੋਜ਼ ਨਹਾਉਂਦੇ ਹਾਂ, ਰੋਜ਼ ਬਰੱਸ਼ ਕਰਦੇ ਹਾਂ, ਅਸੀਂ ਡੇਲੀ ਰੂਟੀਨ ਦੇ ਵਿੱਚ ਜੋ ਕੰਮ ਕਰਦੇ ਹਾਂ, ਅਸੀਂ ਰੋਜ਼ ਕਰਦੇ ਹਾਂ ਉਹ। ਹੁਣ ਰਹਿਤ ਹੈ ਜਿਹੜੀ, 40 ਦਿਨ ਰਹਿਤ ਰੱਖੋ ਆਪਣੀ, ਉਹਦੀ ਵੀ ਤੁਹਾਡੀ ਆਦਤ ਪੱਕੀ ਹੋ ਜਾਏਗੀ ਕਿ ਅਸੀਂ ਆਪਣੀ ਦਾੜ੍ਹੀ ਨੂੰ, ਆਪਣੇ ਜਿਹੜੇ ਸਾਡਾ ਦਾੜ੍ਹਾ ਹੈ ਉਹਨੂੰ ਕੈਂਚੀ ਨਹੀਂ ਲਵਾਉਣੀ। ਜਿਹੜਾ ਕੰਘਾ ਹੈ ਸਾਡੇ ਸਿਰ ਵਿੱਚ, ਸਾਡੇ ਕੇਸਾਂ ਵਿੱਚ ਲੱਗਾ ਹੋਣਾ ਚਾਹੀਦਾ ਹੈ। ਤੇ ਨਾਲ ਦੇ ਨਾਲ ਹੀ ਅਸੀਂ ਜਿਹੜੀ ਆਪਣੀ ਕਿਰਪਾਨ ਹੈ ਉਹਨੂੰ ਧਾਰਨ ਕਰਕੇ ਰੱਖਣਾ ਹੈ ਹਮੇਸ਼ਾ ਲਈ ਆਪਣੇ, ਕਦੀ ਵੀ ਉਹਨੂੰ ਤਨ ਦੇ ਨਾਲੋਂ ਨਹੀਂ ਵਿਸਾਰਨਾ ਤੇ ਕਛਹਿਰਾ ਜ਼ਰੂਰ ਪਾ ਕੇ ਰੱਖਣਾ ਹੈ। ਹੁਣ ਇਹ ਰਹਿਤ ਮਰਿਆਦਾ ਹੈ ਜਿਹੜੀ 40 ਦਿਨ ਰੱਖੋਗੇ ਤੁਸੀਂ, ਰੋਜ਼ ਉੱਠ ਕੇ ਇਸ਼ਨਾਨ ਕਰੋਗੇ, ਬਾਣੀ ਪੜ੍ਹੋਗੇ, ਤੁਹਾਡੀ ਰਹਿਤ ਆਪਣੇ ਆਪ ਪੱਕੀ ਹੋ ਜਾਏਗੀ ਤੇ ਰਹਿਤ ਤੋਂ ਤੁਹਾਡੀ ਫਿਰ ਆਦਤ ਬਣ ਜਾਏਗੀ। ਉਹ ਤੁਸੀਂ ਕਦੀ ਵੀ ਉਹਨੂੰ ਆਪਣੇ ਨਾਲੋਂ, ਆਪਣੇ ਦਿਮਾਗ 'ਚੋਂ ਉਹਨੂੰ ਕਦੀ ਨਹੀਂ ਵਿਸਾਰੋਗੇ ਕਿ ਮੈਂ ਹਮੇਸ਼ਾ ਕਿਰਪਾਨ ਪਾ ਕੇ ਰੱਖਣੀ ਹੈ। ਦਾੜ੍ਹੀ ਨੂੰ, ਮੈਂ ਨਾਈ ਦੀ ਦੁਕਾਨ ਵਿੱਚ ਵੜਨ ਲੱਗੇ ਹਾਂ, ਤੁਸੀਂ 100 ਵਾਰ ਸੋਚੋਗੇ, ਨਹੀਂ ਮੈਂ ਰਹਿਤ ਰੱਖੀ ਹੈ, ਮੈਂ ਨਹੀਂ ਵੜਨਾ ਨਾਈ ਦੀ ਦੁਕਾਨ ਵਿੱਚ। ਮੈਂ ਮਹਾਰਾਜ ਅੱਗੇ ਜਾ ਕੇ ਕਿਹਾ ਏ ਕਿ ਮਹਾਰਾਜ ਜੀ, ਅੱਜ ਤੋਂ ਬਾਅਦ ਮੈਂ ਆਪਣੀ ਦਾੜ੍ਹੀ ਨੂੰ, ਆਪਣੇ ਦਾੜ੍ਹੇ ਨੂੰ ਕੈਂਚੀ ਨਹੀਂ ਲਵਾਵਾਂਗਾ ਤੇ ਮੈਂ ਨਹੀਂ ਨਾਈ ਦੀ ਦੁਕਾਨ ਵਿੱਚ ਵੜਨਾ। ਤੇ ਜਦੋਂ ਹੀ ਬੰਦਾ ਭਾਵੇਂ ਪਹਿਲਾਂ ਬੰਦੇ ਨੇ ਭਾਵੇਂ ਆਪਣੀ ਦਾੜ੍ਹਾ ਰੱਖਿਆ ਹੋਵੇ, ਅੰਮ੍ਰਿਤ ਵੀ ਛਕਿਆ ਹੋਵੇ, ਪਰ ਜੇ ਬੰਦਾ ਨਾਈ ਦੀ ਦੁਕਾਨ ਵਿੱਚ ਜੇ ਕਿਤੇ ਉੱਦਾਂ ਹੀ ਵੜ ਗਿਆ ਨਾ, ਤੇ ਮਹਾਰਾਜ ਕਹਿੰਦੇ ਨੇ ਉਹਦਾ ਜਿੰਨਾ ਵੀ ਉਹਨੇ ਜਪ ਤਪ ਕੀਤਾ ਨਾ, ਕਿਸੇ ਕੰਮ ਦਾ ਉਹਦਾ ਜਪ ਤਪ ਨਹੀਂ ਰਿਹਾ। ਉਹ ਬੰਦਾ ਜਿਹੜਾ ਏ ਪਾਪ ਦਾ ਭਾਗੀ ਬਣ ਗਿਆ ਏ, ਉਹ ਤਾਂ ਵੀ ਨਰਕਾਂ 'ਚ ਜਾਏਗਾ ਜੇ ਉਹਨੇ ਨਾਈ ਦੀ ਦੁਕਾਨ ਵਿੱਚ ਵੀ ਪੈਰ ਰੱਖ ਦਿੱਤਾ ਏ।
ਭਾਵੇਂ ਕੇਸ ਕਟਾਏ, ਭਾਵੇਂ ਨਹੀਂ ਕਟਾਏ।
ਨਾਈ ਦੀ ਦੁਕਾਨ ਵਿੱਚ ਮਹਾਰਾਜ ਕਹਿੰਦੇ ਵੜਨਾ ਈ ਨਹੀਂ, ਜੋ ਮਰਜ਼ੀ ਹੋ ਜੇ।
ਤੁਸੀਂ ਕਥਾ ਵੀ ਕਰਦੇ ਹੋ, ਕਵੀਸ਼ਰੀ ਵੀ ਕਰਦੇ ਹੋ, ਹੈ ਨਾ? ਤੁਹਾਨੂੰ ਦੋਨਾਂ ਦੇ ਵਿੱਚੋਂ ਤੁਹਾਨੂੰ ਜ਼ਿਆਦਾ ਚੰਗਾ ਕੀ ਲੱਗਦਾ ਔਰ ਦੋਨਾਂ ਦੀ ਆਪਣੀ ਆਪਣੀ ਕੀ ਮਹੱਤਤਾ ਹੈ?
ਬਾਬਾ ਜੀ, ਮੈਂ ਜੇ ਤੁਹਾਨੂੰ ਦੱਸਾਂ ਤੇ ਮੈਨੂੰ ਹਰ ਇੱਕ ਚੀਜ਼ ਚੰਗੀ ਲੱਗਦੀ ਹੈ। ਅੱਛਾ। ਕੀਰਤਨ ਵੀ, ਕਵੀਸ਼ਰੀ ਵੀ ਤੇ ਕਥਾ ਵੀ। ਕੀਰਤਨ ਮੈਂ ਕਰਦਾ ਤੰਤੀ ਸਾਜ਼ਾਂ ਦੇ ਨਾਲ। ਜੀ। ਤੇ ਕਥਾ ਅਸੀਂ ਸੂਰਜ ਪ੍ਰਕਾਸ਼ ਗ੍ਰੰਥ ਦੀ ਕਰੀਦੀ ਹੈ। ਜੀ। ਤੇ ਬਾਕੀ ਕਵੀਸ਼ਰੀਆਂ ਜਿਹੜੀਆਂ ਬਾਕੀ ਬੋਲੀ ਦੀਆਂ, ਆਪਣਾ ਪ੍ਰਚਾਰ ਕਰੀਦਾ ਪ੍ਰਸੰਗ ਲਾਈ ਤੇ। ਹਾਂ। ਹਰ ਇੱਕ ਚੀਜ਼ ਦਾ ਆਪਣਾ ਆਪਣਾ ਸਵਾਦ ਏ, ਬੋਲਣ ਦਾ ਆਪਣਾ ਆਪਣਾ ਢੰਗ ਏ। ਤੇ ਅਸੀਂ ਇਹਨੂੰ ਬਿਆਨ ਨਹੀਂ ਕਰ ਸਕਦੇ ਕਿ ਕਿਹਦੇ ਵਿੱਚ ਕਿੰਨਾ ਆਨੰਦ ਆਉਂਦਾ ਏ।
ਕਵੀਸ਼ਰੀ ਦੇ ਵਿੱਚ ਕਈ ਰਸ ਹੁੰਦੇ ਨਾ, ਜਿੱਦਾਂ ਇੱਕ ਭਗਤੀ ਦਾ ਰਸ ਹੁੰਦਾ, ਇੱਕ ਸ਼ਹੀਦੀ ਦਾ ਰਸ ਹੁੰਦਾ। ਤੁਹਾਨੂੰ ਉਹਦੇ ਚੋਂ ਕਿਹੜਾ, ਇੱਕ ਹੁੰਦਾ ਨਾ ਬੰਦੇ ਨੂੰ ਇੱਕ ਜ਼ਿਆਦਾ ਵਧੀਆ ਲੱਗਦਾ ਹੁੰਦਾ ਵੀ ਆਹ ਬੋਲ ਕੇ ਮੈਨੂੰ ਅੰਦਰੋਂ ਆਨੰਦ ਆਉਂਦਾ?
ਸ਼ਹੀਦੀਆਂ ਦਾ ਬਾਬਾ ਜੀ ਇਤਿਹਾਸ।
ਅੱਛਾ ਜੀ, ਇਹਦੇ ਬਾਰੇ ਦੱਸੋ ਫਿਰ।
ਇਹ ਤੁਹਾਡੇ ਨਾਲ ਬਾਬਾ ਜੀ ਪਹਿਲਾਂ ਹੀ ਮੈਂ ਕਵੀਸ਼ਰੀ ਸਾਂਝੀ ਕਰ ਦਿੱਤੀ।
ਓਕੇ। ਕੋਈ ਹੋਰ ਇਸ ਤੋਂ ਇਲਾਵਾ?
ਹਾਂਜੀ, 72 ਕਲੀਆ ਛੰਦ ਹੈਗਾ ਇੱਕ।
ਠੀਕ ਹੈ ਜੀ।
ਦਿਲ ਨੂੰ ਵੱਜ ਠੋਕਰ ਗਈ, ਬਲਦੀਆਂ ਲਾਟਾਂ ਉੱਠਣ ਝਰਨਾਟਾਂ, ਵੇਖ ਮੰਦਰ ਦਿਲਾਂ ਵਿੱਚ ਛੇਕ ਅਣਖੀਆਂ ਦੇ ਗੁੱਸੇ ਨਾਲ ਪੈ ਗਿਆ। ਤੱਕ ਤਖਤ ਅਕਾਲ ਦੀਆਂ ਕੰਧਾਂ ਸਭ ਛਣੀਆਂ ਬਾਰੀਆਂ ਬਣੀਆਂ, ਉੱਠਣ ਝਰਨਾਟੇ ਜਿਗਰ ਪਏ ਪਾਟੇ, ਸ਼ਹੀਦ ਸਿੰਘ ਹੋਏ ਤਖਤ ਵੀ ਢਾਹੇ ਗਿਆ। ਅਮਰੀਕ ਸ਼ਬੇਗ ਜਿਹੇ ਵਾਰ ਗਏ ਜਾਨਾਂ, ਬਣੇ ਨਿਸ਼ਾਨਾ, ਛੱਡੀ ਨਹੀਂ ਗੁਰਜ, ਢੱਠੇ ਪਏ ਬੁਰਜ, ਹੌਸਲੇ ਉੱਚੇ ਅਗਨ ਵਿੱਚ ਸੜਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜ੍ਹਕਾਂ ਖਾੜਕੂ ਲੜਦੇ। ਮਾਸੂਮ ਬਾਲਕਾਂ ਨੂੰ ਜ਼ਾਲਮਾਂ ਖੋਹਿਆ, ਅੰਬਰ ਤੱਕ ਰੋਹਿਆ, ਭੁੱਖੇ ਰੱਖ ਮਾਰੇ, ਅੱਗਾਂ ਲਾ ਸਾੜੇ, ਨਗਨ ਕਰ ਕੁੜੀਆਂ ਕਰੀ ਤਲਾਸ਼ੀ। ਸਤਿਗੁਰ ਕੀ ਨਗਰੀ ਮੇਂ ਨ੍ਹੇਰ ਜਿਹਾ ਛਾ ਗਿਆ, ਪਾਪ ਚੜ੍ਹ ਆ ਗਿਆ ਬੜਾ ਕਰੋਪ, ਟੈਂਕ ਲੈ ਤੋਪ ਗੁਰੂ ਘਰ ਢਾਹ ਤਾ ਕਰੀ ਬਦਮਾਸ਼ੀ। ਲਾ ਅੱਗਾਂ ਬਿਲਡਿੰਗਾਂ ਨੂੰ ਕਰਨ ਤਬਾਹੀਆਂ, ਮਤਾਂ ਭਲਾਈਆਂ ਜੋਸ਼ ਵਿੱਚ ਅੰਨ੍ਹਿਆ, ਰਤਾ ਨਹੀਂ ਸੱਚ ਮੰਨਿਆ, ਜਿਹਨੂੰ ਰਹੇ ਫੜਦੇ ਪਾੜ ਦੋ ਕਰਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜ੍ਹਕਾਂ ਖਾੜਕੂ ਲੜਦੇ। ਸਤਵੰਤ ਬੇਅੰਤ ਸਿਉਂ ਦੇਖ ਨਾ ਜਰਿਆ, ਉਦਮ ਝਟ ਕਰਿਆ ਜੋ ਰਹਿਣ ਕਰੀਬੀ, ਇੰਦਰਾ ਬੀਬੀ ਗੋਲੀਆਂ ਮਾਰ ਛਾਨਣੀ ਕੀਤੀ। ਮਚ ਦੇਸ਼ ਦੁਹਾਈ ਗਈ, ਸਿੰਘਾਂ ਕਰ ਅਦਲਾ ਲੈ ਲਿਆ ਬਦਲਾ, ਤਲੀ ਤੇ ਸਿਰ ਧਰ ਕੇ ਜਿਉਂਦਿਆਂ ਮਰ ਕੇ ਕਾਇਮ ਰੱਖ ਗਏ ਸਿੱਖੀ ਦੀ ਰੀਤੀ। ਜਗ ਤਾਰਾਂ ਫਿਰ ਗਈਆਂ ਲੰਡਨ, ਅਮਰੀਕਾ, ਅਰਬ, ਅਫਰੀਕਾ, ਜਰਮਨੀ, ਚੀਨ, ਰੂਸ ਗਮਗੀਨ। ਡੁਸਕਦੇ ਨੈਣ ਖਬਰ ਜਦ ਪੜ੍ਹਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜ੍ਹਕਾਂ ਖਾੜਕੂ ਲੜਦੇ।
ਇੱਕ ਚੀਫ ਕਮਾਂਡਰ ਸੀ ਕਰੈਕ ਮਰਹੱਟਾ, ਉਹਦਾ ਚੱਕ ਫੱਟਾ, ਜਿਹਦੇ ਤੇ ਸੁੱਖੇ ਠਾਰੇ ਦਿਲ ਧੁੱਖੇ ਸੜਕ ਤੇ ਢਾਹ ਲਿਆ ਮਾਰ ਜਰਵਾਣਾ। ਮਾਕਣ ਬਰਿਆਰ ਤਾਈਂ ਦਿੱਲੀ ਵਿੱਚ ਢਾਹ ਲਿਆ, ਲੰਮਿਆਂ ਪਾ ਲਿਆ, ਸਣੇ ਘਰ ਵਾਲੀ ਮਾਰ ਗਿਆ 40, ਜੜ੍ਹਾਂ ਤੋਂ ਹਿੱਲ ਗਿਆ ਆਰਜੀ ਬਿਲਾਣਾ। ਸੁਣੇ ਉਪ ਗਵਰਨਰ ਦੇ ਦਿੱਲੀ ਸਭ ਕੰਬੀ, ਖਾਲਸੇ ਝੰਬੀ ਪਾਰਲੀਮੈਂਟ ਉਧਾਲੇ ਟੈਂਟ। ਫੌਜਾਂ ਨੇ ਲਾਏ ਚੁਸਤ ਹੋ ਖੜਦੇ, ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ ਮਾਰਦੇ, ਬੜ੍ਹਕਾਂ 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 ਖਾੜਕੂ ਲੜਦੇ।
ਕਿਆ ਬਾਤ ਹੈ ਬਾਬਾ ਜੀ, ਕਿਆ ਬਾਤ ਹੈ। ਇਹ ਇੰਨਾ ਇੰਨਾ ਯਾਦ ਕਿੱਦਾਂ ਰੱਖਦੇ ਹੋ ਵੈਸੇ?
ਮਹਾਰਾਜ ਕਰਵਾਈ ਜਾਂਦੇ ਬਾਬਾ।
ਹਾਂ ਹਾਂ, ਨਹੀਂ, ਇਹਦੀ ਪ੍ਰੈਕਟਿਸ ਤਾਂ ਓਬਵੀਅਸਲੀ ਤੁਸੀਂ ਕਰਦੇ ਹੋਣੇ ਆ ਨਾ?
ਹਾਂਜੀ।
ਤੁਹਾਨੂੰ ਕੌਣ ਕਰਾਉਂਦਾ ਪ੍ਰੈਕਟਿਸ?
ਮਾਤਾ ਜੀ।
ਅੱਛਾ, ਮਾਤਾ ਜੀ ਕਰਾਉਂਦੇ ਆ। ਵਾਹ। ਮੈਂ ਜਿੰਨਾ ਜਿੰਨਾ ਤੁਹਾਡੇ ਨਾਲ ਗੱਲ ਕਰ ਰਿਹਾ ਨਾ, ਓਨਾ ਓਨਾ ਹੀ ਮੇਰਾ ਦਿਲ ਕਰੀ ਜਾਂਦਾ ਕਿ ਤੁਹਾਡੇ ਮਾਤਾ ਦੇ ਪੈਰਾਂ 'ਚ ਸਿਰ ਰੱਖਾਂ, ਵੀ ਜਿਨ੍ਹਾਂ ਨੇ ਇਹੋ ਜਿਹਾ ਪੁੱਤਰ ਜੰਮਿਆ। ਬਹੁਤ ਬਹੁਤ ਵਧੀਆ। ਸੱਚੀ ਮੈਂ ਦਿਲੋਂ ਕਹਿੰਦਾ ਵੀ ਤੁਹਾਨੂੰ ਮਿਲ ਕੇ, ਤੁਹਾਨੂੰ ਦੇਖ ਕੇ ਬਹੁਤ ਸਵਾਦ ਆ ਰਿਹਾ। ਹੋਰ ਸੁਣਾਓ, ਜ਼ਿੰਦਗੀ ਕਿੱਦਾਂ ਚੱਲਦੀ ਹੈ ਤੁਹਾਡੀ? ਡੇਲੀ ਦੀ ਰੂਟੀਨ ਕਿਵੇਂ ਹੈ? ਸਕੂਲ ਜਾਂਦੇ ਹੋ?
ਹਾਂਜੀ ਬਾਬਾ ਜੀ।
ਅੱਛਾ।
ਸਕੂਲੇ ਜਾਈਦਾ ਜੇ, ਫਿਰ ਉੱਥੋਂ ਸਿੱਧਾ ਫਿਰ ਅਚਲ ਸਾਹਿਬ ਚਲ ਜਾਈਦਾ।
ਅੱਛਾ ਜੀ।
ਅਚਲ ਸਾਹਿਬ ਜਾ ਕੇ ਸੰਥਿਆ ਕਰਕੇ ਫਿਰ ਕਥਾ ਕਰਾਈ।
ਹਾਂ ਜੀ ਜ਼ਕਰੀਆ, ਇਹ ਆਪਾਂ ਵੀਡੀਓ ਦੇਖ ਰਹੇ ਸੀ, ਭਾਈ ਕਹੀਏ ਕਿ ਇਹਨਾਂ ਨੂੰ ਬਾਬਾ ਜੀ ਕਹੀਏ,
ਬਾਬਾ ਜੀ ਨੇ। ਛੋਟੇ ਜਿਹੇ ਬੱਚੇ ਨੇ, 12 ਸਾਲ ਦੇ ਸੀ।
12 ਸਾਲ ਦੇ, fatehpal singh ਇਹਨਾਂ ਦਾ ਨਾਮ ਹੈ।
fatehpal singh.
Fatehpal Singh ਨਾਮ ਇਹਨਾਂ ਦਾ। ਤੇ ਦੇਖੋ ਨਾ ਜ਼ਕਰੀਆ ਕਿ ਯਾਰ ਇਹ ਇਸ ਗਏ ਗੁਜ਼ਰੇ ਦੌਰ 'ਚ ਵੀ, ਇਸ ਜਿਹਦੇ ਵਿੱਚ ਸੋਸ਼ਲ ਮੀਡੀਆ,
ਲੋਕ ਟਿਕਟੋਕਾਂ ਤੇ ਲੱਗੇ ਨੇ, ਲੋਕ ਰੀਲਾਂ ਤੇ ਲੱਗੇ ਨੇ, ਬੱਚੇ ਵੀ ਬਣਾ ਵੀ ਰਹੇ ਨੇ, ਵੇਖ ਵੀ ਰਹੇ ਨੇ।
ਵੇਖ ਵੀ ਰਹੇ ਨੇ। ਤੇ
ਇਹਨਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ, ਇੰਨੀ ਯੰਗ ਉਮਰ ਦੇ ਵਿੱਚ ਕਿ ਗੁਰੂ ਗ੍ਰੰਥ ਸਾਹਿਬ ਵੀ ਪੜ੍ਹ ਲਈ ਏ ਤੇ ਇਤਨਾ ਜ਼ਿਆਦਾ ਗਿਆਨ
ਸੂਰਜ ਪ੍ਰਕਾਸ਼ ਵੀ ਪੜ੍ਹ ਰਹੇ ਨੇ। ਤੇ ਫਿਰ
ਇਹ ਕਿੰਨੀ ਅੱਛੀ ਗੱਲ ਹੈ ਕਿ ਉਹਨਾਂ ਕੋਲ ਸਵਾਲ ਪੁੱਛਿਆ ਗਿਆ ਕਿ Khalsa ਕੀ ਹੈ, ਉਹਦਾ ਜਵਾਬ ਉਹਨਾਂ ਨੇ ਦਿੱਤਾ। ਹਾਂਜੀ। ਫਿਰ ਉਹਨਾਂ ਕੋਲ ਪੁੱਛਿਆ ਗਿਆ ਕਿ ਸ਼ਾਸਤਰ ਕੀ ਨੇ, ਉਹਨਾਂ ਦਾ ਜਵਾਬ ਦਿੱਤਾ ਗਿਆ ਜੋ ਵੱਡੇ ਵੱਡੇ ਵਿਦਵਾਨ ਨਹੀਂ ਦੇ ਸਕਦੇ।
ਹਾਂਜੀ, ਤੇ ਉਸ ਤੋਂ ਇਲਾਵਾ ਦੇਖੋ ਨਾ ਕਿ ਤੁਸੀਂ ਅੱਜ ਕੱਲ੍ਹ ਲੋਕ ਡਾਂਸ ਕਰ ਰਹੇ ਨੇ, ਨੱਚ ਰਹੇ ਨੇ, ਗਾ ਰਹੇ ਨੇ, ਗਾਣੇ ਗੂਣੇ ਜਾਂ ਇੰਟਰਟੇਨਮੈਂਟ ਕਹਿ ਲਓ, ਜਾਂ ਜਿਹੜੀ ਚੀਜ਼ ਦਾ ਮਕਸਦ ਹੀ ਨਹੀਂ ਗਾ।
ਹਾਂ, ਸਹੀ ਗੱਲ।
ਮਾਸ਼ਰੇ ਨੂੰ ਤੁਸੀਂ ਕੀ ਦੇ ਰਹੇ ਜੇ, ਧਰਮ ਨੂੰ ਕੀ ਦੇ ਰਹੇ ਜੇ, ਇਸ ਚੀਜ਼ ਨਾਲ ਜਿਸ ਚੀਜ਼ ਦਾ ਤਅੱਲਕ ਹੀ ਨਹੀਂ ਗਾ, ਉਹ ਚੀਜ਼ਾਂ ਕਰ ਰਹੇ ਨੇ ਬਿਲਾ ਵਜ੍ਹਾ। ਤੇ ਇਹ ਦੇਖੋ ਕਿ ਇਹ ਬੱਚਾ ਦੇਖੋ, ਜ਼ਾਹਿਰੀ ਗੱਲ ਕਿ
ਡਿਪੈਂਡ ਕਰਦਾ ਨਾ, ਮਾਂ ਤੇ ਡਿਪੈਂਡ ਕਰਦਾ।
ਮਾਂ ਦਾ ਰੋਲ ਹੈ ਬੜਾ ਜ਼ਿੰਦਗੀ ਦੇ ਵਿੱਚ, ਬੱਚੇ ਦੀ ਜ਼ਿੰਦਗੀ 'ਚ ਮਾਂ ਦਾ ਰੋਲ ਹੈ। ਤੇ ਜਿਸ ਤਰ੍ਹਾਂ ਕਿ ਉਹਨਾਂ ਦੀ
ਪਹਿਲੀ ਦਰਸਗਾਹ ਵੀ ਮਾਂ ਹੀ ਹੈ ਨਾ, ਬੰਦਾ ਉੱਥੋਂ ਹੀ ਸਾਰਾ ਕੁਝ ਸਿੱਖਦਾ।
ਜਿਸ ਤਰ੍ਹਾਂ ਸਿੱਖਇਜ਼ਮ 'ਚ ਕਿਹਾ ਜਾਂਦਾ ਕਿ ਪਹਿਲਾ ਗੁਰੂ ਮਾਂ ਹੈ, ਇਸ ਤਰ੍ਹਾਂ ਹੀ ਇਸਲਾਮ 'ਚ ਕਿਹਾ ਜਾਂਦਾ ਕਿ ਪਹਿਲੀ ਦਰਸਗਾਹ ਜਿਹੜੀ ਹੈ ਉਹ ਮਾਂ ਹੈ, ਕਿਉਂਕਿ ਮਾਂ ਨੂੰ ਹੀ ਉਹਨੇ ਦੇਖਣਾ ਹੈ। ਮਾਂ ਅਗਰ
ਦੇਖੋ ਨਾ, ਹੁਣ ਇਹ ਬੱਚੇ ਦੀ ਵੀ ਇੱਕ ਮਾਂ ਹੈ ਜਿਹਨੇ ਇੰਨਾ ਕੁਛ ਇਹਦੇ ਤੇ ਮਿਹਨਤ ਕੀਤੀ ਹੈ।
ਸਭ ਤੋਂ ਵੱਡੀ ਗੱਲ ਜ਼ਕਰੀਆ, ਇਹ اوہناں دی والدہ اے ਤੇ اوہ بیمار وی نیں، اوہناں نوں ٹیومر کینسر، ਟਿਊਮਰ اے مطلب کہ اوہناں دا، تے اوہ فیر وی اپنے ਬੱਚੇ ਤੇ اینی محنت کر رہیاں نیں ਤੇ اوہ اوہناں دا نام وی روشن کر رہیا تے اک صحیح راہ تے وی ਚੱਲਣ ਦੀ ਕੋਸ਼ਿਸ਼ ਕਰ رہیا۔
ریڑھ دی ہڈی دا مسئلہ۔
ਮਤਲਬ ਕਿ اوہ ਤਲਾਸ਼ ਜੇ اک قسم دی، اک پاسے نوں اوہناں نے اپنے ਬੱਚੇ ਨੂੰ ਟੋਰ دتا۔ ہاں۔ لیکن ایتھے آپاں دیکھی دا کہ لوکاں دے بچیاں دی عمراں 20-20 ਸਾਲ، 18-18, ਸ਼ਨਾਖਤੀ ਕਾਰਡ بنن لگ پیندے، لیکن اوہناں نوں پتہ ای نہیں ہوندا اسی زندگی چ کی کرنا۔
صحیح گل اے۔
تے اوہناں دی والدہ مطلب کہ اک اچھا کوشش کر رہیاں نیں، اپنے دھرم دے نال لگاؤ رکھایا اوہناں نے۔ تے اوہ باقی اگے زندگی چ جو ہونا اے، اوہ تے ہونا ای ہونا اے۔
لیکن ماں نے اپنا فرض ادا کر دتا۔ ہاں جی۔ بہت اچھی ایہہ ਵੀਡੀਓ سی۔ امید اے کہ اسیں دوسرا پارٹ تہاڈے نال ضرور شیئر کراں گے جدوں سانوں ਟਾਈਮ ملیا۔
ہاں، تے اگر ایہہ ساڈی کوشش تہانوں پسند آئی اے تے چینل نوں Subscribe کریا جے تے ਵੀਡੀਓ ਨੂੰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰیا ਜੇ۔ ਮਿਲਾਂਗੇ اک نویں ਵੀਡੀਓ ਨਾਲ، ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।